ਆਉਣ ਦਿਓ ਸਰ। ਆਪ ਜੀ ਨੇ ਵੀ ਮੇਰੇ ਖਿਆਲ ਆਪ ਦੇ ਵਿੱਚੋਂ ਸਾਰੇ ਮੀਡੀਆ ਦੇ ਸਾਥੀਆਂ ਨੇ ਅੱਜ ਦਾ ਪ੍ਰੋਗਰਾਮ ਕਵਰ ਕੀਤਾ, ਦੇਖਿਆ ਕਿ ਕਿਵੇਂ ਅਧਿਆਪਕਾਂ ਦੇ ਨਾਲ ਸਿੱਧਾ ਸੰਵਾਦ, ਜੋ ਪਿਛਲੇ ਸਮੇਂ 'ਚ ਕੰਮ ਹੋਏ ਆ ਉਹਨਾਂ ਤੋਂ ਫੀਡਬੈਕ ਲੈ ਰਹੇ ਸੀਗੇ। ਅਧਿਆਪਕਾਂ ਨੇ ਦੱਸਿਆ ਕਿਵੇਂ ਬੱਚਿਆਂ ਦੀ ਜਿਹੜੀ ਗਿਣਤੀ ਹੈ ਉਹ ਵਧੀਆ ਸਕੂਲਾਂ ਦੇ ਵਿੱਚ, ਫਿਨਲੈਂਡ ਜਾਣ ਦੇ ਕੀ ਫਾਇਦੇ ਹੋਏ, ਸਿੰਗਾਪੁਰ ਜਾਣ ਦੇ ਕੀ ਫਾਇਦੇ ਹੋਏ, ਬਿਜ਼ਨਸ ਬਲਾਸਟਰ ਦਾ ਕੀ ਫਾਇਦਾ ਹੋਇਆ, ਮੇਗਾ ਪੀਟੀਐਮ ਦਾ ਕੀ ਫਾਇਦਾ ਹੋਇਆ। ਇੱਕ ਅਧਿਆਪਕ ਨੇ ਦੱਸਿਆ ਉਹਦੇ ਬੱਚੇ ਨਾ ਬੱਚਿਆਂ ਨੂੰ ਬੈਠਣ ਲਈ ਫਰਨੀਚਰ ਸੀ, ਨਾ ਸਕੂਲ 'ਚ ਬਾਥਰੂਮ ਸੀ, ਤੇ ਕਿਵੇਂ ਹੁਣ ਪੂਰੇ ਪਿੰਡ ਦੇ ਵਿੱਚ ਜਿਹੜਾ ਸਕੂਲ ਬਦਲ ਗਿਆ ਤੇ ਕਿੰਨੀ ਪੋਜ਼ਿਟਿਵਿਟੀ ਆਈ ਹੈ। ਇਹ ਸਾਰਾ ਕੁਝ ਤੇ ਇਹ ਪ੍ਰੋਗਰਾਮ ਦਾ ਬਹੁਤ ਪੂਰੇ ਵਿਭਾਗ ਦੇ ਵਿੱਚ ਇੱਕ ਪੋਜ਼ਿਟਿਵਿਟੀ ਆਉਂਦੀ ਹੈ ਤੇ ਟੀਚਰਸ ਦਾ ਮਨੋਬਲ ਵਧਦਾ, ਸਾਡਾ ਵੀ ਮਨੋਬਲ ਵਧਦਾ ਕਿ ਜੋ ਅਸੀਂ ਕੰਮ ਕਰ ਰਹੇ ਹਾਂ ਉਹਦਾ ਜਿਹੜਾ ਸਾਰਥਕ ਨਤੀਜੇ ਜ਼ਮੀਨ ਤੇ ਦੇਖਣ ਨੂੰ ਮਿਲਣ।
ਸਰ, ਅਕਾਲ ਤਖਤ ਦੇ
ਮੈਂ ਆਲਰੇਡੀ ਉਹਦੇ ਤੇ, ਮੈਨੂੰ ਪਤਾ ਤੁਸੀਂ ਪੁੱਛੋਗੇ, ਮੈਂ ਆਲਰੇਡੀ ਟਵੀਟ, ਮੇਰੀ ਬੇਨਤੀ, ਮੈਂ ਉਹਦੇ ਤੇ ਆਲਰੇਡੀ ਇੱਕ ਪੂਰਾ ਡਿਟੇਲਡ ਟਵੀਟ ਕਰ ਚੁੱਕਿਆ ਤੇ ਇੱਕ ਨਿਮਾਣੇ ਸਿੱਖ ਦੇ ਵਜੋਂ ਮੈਂ ਜ਼ਰੂਰ ਪੇਸ਼ ਹਾਂ।
ਤਲਬ ਕੀਤਾ ਗਿਆ।
ਮੈਂ ਹਰ ਉਹ ਸੰਸਥਾ ਨੂੰ, ਹੈ ਨਾ, ਅੱਜ ਵੀ ਹੁਣ ਵੀ ਇੱਥੇ ਮੈਂ ਕਈ ਉਹਨਾਂ ਨੂੰ ਮਿਲ ਰਿਹਾ। ਮੇਰਾ ਹਮੇਸ਼ਾ ਸਾਡਾ ਜਿਹੜਾ ਆਫਿਸ ਹੈ ਖੁੱਲ੍ਹਾ, ਠੀਕ ਹੈ ਨਾ ਜੀ, ਅਸੀਂ ਹਮੇਸ਼ਾ ਉਹਨਾਂ ਦੇ ਨਾਲ ਗੱਲ ਕਰਨ ਨੂੰ ਤਿਆਰ ਹੈ ਤੇ ਜਿਵੇਂ ਜਿਵੇਂ ਪੰਜਾਬ ਸਮਰੱਥ ਹੋਊਗਾ ਉਵੇਂ।
ਪਰ ਉਹ ਕਹਿੰਦੇ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਕਿਉਂਕਿ ਰਸਤੇ ਤੁਹਾਡੇ ਪੀਏ ਨੇ, ਜੋ ਵੀ ਉੱਚ ਅਧਿਕਾਰੀ ਨੇ, ਉਹ ਉੱਥੋਂ ਹੀ ਮੋੜ ਦਿੰਦੇ ਆ। ਉਹ ਇੱਥੇ ਸੰਗਰੂਰ ਦੇ ਵਿੱਚ ਸੀਐਮ ਦੀ ਕੋਠੀ ਦੇ ਸਾਹਮਣੇ ਧਰਨਾ ਲਾਉਂਦੇ ਆ।
ਤੁਸੀਂ ਦੋਸਤ ਤੁਸੀਂ ਮੇਰਾ, ਤੁਸੀਂ ਮੈਂ ਤੁਹਾਡਾ ਨੰਬਰ ਲੈ ਲਾਂ, ਤੁਹਾਡੇ ਰਾਹੀਂ ਮਿਲ
ਤੁਰ ਕੇ ਜਾਣਾ।
ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਅੱਜ ਮੈਂ ਉਹਨਾਂ ਦੇ ਸਾਥੀਆਂ ਨੂੰ ਮਿਲਿਆ। ਅਸੀਂ ਜਿਹੜੇ ਸੁਪਰੀਮ ਕੋਰਟ ਦੇ ਸੀਨੀਅਰ ਐਡਵੋਕੇਟਸ ਆ ਉਹਨਾਂ ਨਾਲ ਵੀ ਗੱਲ ਕਰ ਰਹੇ ਹਾਂ, ਉਹਨਾਂ ਦੀ ਰਾਏ ਲੈ ਰਹੇ ਹਾਂ ਤੇ ਹਰ ਉਹ ਲੀਗਲ ਜਿਹੜਾ ਤਰੀਕਾ ਹੈ, ਦਰਵਾਜ਼ਾ ਉਹ ਖੜਕਾਇਆ ਜਾਊ।
Sir, laptop.